ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੋ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਚਿੰਤਾ ਦਾ ਕਾਰਨ ਬਣਿਆ ਹੋਇਆ ਹੈ। ਸੰਗਤ ਜੀ, ਉਹ ਹੈ ਵਿਆਹ ਦੀ ਸਮੱਸਿਆ। ਅੱਜ ਕੱਲ੍ਹ ਬਹੁਤ ਸਾਰੇ ਨੌਜਵਾਨ, ਭਾਵੇਂ ਮੁੰਡੇ ਹੋਣ ਜਾਂ ਫਿਰ ਕੁੜੀਆਂ ਹੋਣ, ਉਹਨਾਂ ਦੇ ਪਰਿਵਾਰ ਦੀ ਇਸ ਗੱਲੋਂ ਪਰੇਸ਼ਾਨੀ ਹੈ ਕਿ ਉਹਨਾਂ ਦੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ। ਕਈ ਵਾਰ ਸਾਰੇ ਯਤਨ ਕਰਨ ਦੇ ਬਾਵਜੂਦ ਵੀ ਸਹੀ ਰਿਸ਼ਤਾ ਨਹੀਂ ਮਿਲਦਾ ਅਤੇ ਪਰਿਵਾਰ ਵਿੱਚ ਘਰ ਦੇ ਮੈਂਬਰਾਂ ਦੇ ਮਨ ਦੇ ਵਿੱਚ ਨਿਰਾਸ਼ਾ ਘਰ ਕਰ ਜਾਂਦੀ ਹੈ। ਪਰ ਸੰਗਤ ਜੀ, ਚਿੰਤਾ ਦੀ ਕੋਈ ਵੀ ਗੱਲ ਨਹੀਂ ਹੈ। ਸਾਡੀ ਸੰਸਕ੍ਰਿਤੀ ਅਤੇ ਪਰੰਪਰਾਵਾਂ ਵਿੱਚ ਅਜਿਹੇ ਬਹੁਤ ਸਾਰੇ ਉਪਾਅ ਵੀ ਹਨ ਜੋ ਸਾਡੀਆਂ ਮੁਸ਼ਕਲਾਂ ਨੂੰ ਦੂਰ ਕਰਦੇ ਹਨ। ਸੰਗਤ ਜੀ, ਅੱਜ ਦਾ ਜੋ ਵਿਸ਼ਾ ਹੈ, ਇਸ ਵਿੱਚ ਅਸੀਂ ਤੁਹਾਨੂੰ ਪੀਲੀ ਸਰ੍ਹੋਂ ਦਾ ਇੱਕ ਖਾਸ ਉਪਾਅ ਦੱਸਣ ਜਾ ਰਹੇ ਹਾਂ ਜੋ ਕਿ ਵਿਆਹ ਦੀਆਂ ਰੁਕਾਵਟਾਂ ਨੂੰ ਦੂਰ ਕਰਦਾ ਹੈ। ਇਹ ਉਪਾਅ ਬਹੁਤ ਹੀ ਸਰਲ ਉਪਾਅ ਹੈ। ਇਸ ਨੂੰ ਪੂਰੀ ਸ਼ਰਧਾ ਅਤੇ ਵਿਸ਼ਵਾਸ ਰੱਖ ਕੇ ਕਰਨਾ। ਬਾਕੀ ਸਾਧ ਸੰਗਤ ਜੀ, ਇਸ ਉਪਾਅ ਨੂੰ ਦੱਸਣ ਤੋਂ ਪਹਿਲਾਂ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਚਾਹੇ ਕੋਈ ਵੀ ਸਮੱਸਿਆ ਹੋਵੇ, ਉਹ ਚਾਹੇ ਵਿਆਹ ਦੀ ਸਮੱਸਿਆ, ਚਾਹੇ ਘਰ ਦੇ ਵਿੱਚ ਬਰਕਤ ਦੀ ਹੋਵੇ, ਲੜਾਈ ਝਗੜੇ ਦੀ ਹੋਵੇ, ਇਹ ਜੋ ਉਪਾਅ ਹਨ ਇਹ ਤਾਂ ਸਾਡੀ ਥੋੜ੍ਹੀ ਬਹੁਤ ਮਦਦ ਜ਼ਰੂਰ ਕਰਦੇ ਹਨ। ਸੰਗਤ ਜੀ, ਅਸਲ ਦੇ ਵਿੱਚ ਤਾਂ ਅਸੀਂ ਗੁਰੂ ਸਾਹਿਬ ਦਾ ਸਹਾਰਾ ਲੈਣਾ ਹੈ, ਉਹਨਾਂ ਅੱਗੇ ਅਰਦਾਸ ਬੇਨਤੀ ਕਰਨੀ ਹੈ, ਕਿਉਂਕਿ ਸੰਗਤ ਜੀ, ਸਾਡੇ ਜੀਵਨ ਦੀ ਹਰ ਸਫਲਤਾ, ਮੁਸ਼ਕਲ ਦਾ ਹੱਲ ਸਿਰਫ ਵਾਹਿਗੁਰੂ ਜੀ ਦੇ ਕੋਲ ਹੈ। ਸਾਧ ਸੰਗਤ ਜੀ, ਜੋ ਵੀ ਉਪਾਅ ਦੱਸਦੇ ਹਾਂ ਇਹ ਸਾਡੀਆਂ ਪਰੰਪਰਾਵਾਂ ਦਾ ਹਿੱਸਾ ਹਨ, ਸਾਡੇ ਬਜ਼ੁਰਗਾਂ ਦੇ ਵੱਲੋਂ ਦੱਸੇ ਗਏ ਨੁਕਤੇ ਹਨ। ਪਰ ਸੰਗਤ ਜੀ, ਅਸਲ ਦੇ ਵਿੱਚ ਜੋ ਸ਼ਕਤੀ ਹੈ ਉਹ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਹੀ ਵਰਤਣੀ ਹੈ। ਉਹਨਾਂ ਦੀ ਦਇਆ ਦੇ ਵਿੱਚ ਸਭ ਕੁਛ ਹੈ, ਕਿਉਂਕਿ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਪਰਮਪਿਤਾ ਪਰਮਾਤਮਾ ਅੱਗੇ, ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ, ਉਹ ਸਾਡੇ ਸਾਰੇ ਦੁੱਖਾਂ ਦਾ ਨਾਸ ਕਰਦੇ ਹਨ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਰਜ਼ਾ ਦੇ ਨਾਲ ਹੀ ਸਾਡੇ ਜੋ ਕੰਮ ਹਨ ਉਹ ਸਿਰੇ ਚੜ੍ਹਦੇ ਹਨ। ਸੰਗਤ ਜੀ, ਸਭ ਤੋਂ ਪਹਿਲਾਂ ਪਰਮਾਤਮਾ ਦੇ ਨਾਮ ਦਾ ਸਹਾਰਾ ਲੈਣਾ ਹੈ। ਇਹ ਜੋ ਉਪਾਅ ਹਨ, ਚਾਹੇ ਸੰਗਤ ਜੀ ਕੋਈ ਵੀ ਉਪਾਅ ਹੋਵੇ, ਇਹ ਸਾਡੀ ਥੋੜ੍ਹੀ ਬਹੁਤ ਮਦਦ ਕਰ ਸਕਦੇ ਹਨ। ਇਸ ਲਈ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਪਰਮਾਤਮਾ ਦਾ ਸਹਾਰਾ ਲੈਣਾ ਹੈ, ਫਿਰ ਕਿਤੇ ਤੁਸੀਂ ਇਹ ਉਪਾਅ ਆਪਣੇ ਘਰ ਵਿੱਚ ਕਰਨਾ ਹੈ। ਹੁਣ ਗੱਲ ਕਰਦੇ ਹਾਂ ਜੀ ਪੀਲੀ ਸਰ੍ਹੋਂ ਦੇ ਇਸ ਉਪਾਅ ਦੀ। ਇਹ ਉਪਾਅ ਬਹੁਤ ਹੀ ਸੌਖਾ ਹੈ। ਇਸ ਨੂੰ ਪੂਰੀ ਸ਼ਰਧਾ ਅਤੇ ਭਾਵਨਾ ਦੇ ਨਾਲ ਕਰਨਾ ਹੈ। ਸਭ ਤੋਂ ਪਹਿਲਾਂ ਜਿਨ੍ਹਾਂ ਘਰਾਂ ਦੇ ਵਿੱਚ ਵਿਆਹ ਦੀ ਸਮੱਸਿਆ ਹੈ, ਬੱਚਿਆਂ ਦੇ ਵਿਆਹ ਦੇ ਵਿੱਚ ਦਿੱਕਤ ਹੈ ਜਾਂ ਫਿਰ ਚੰਗੇ ਰਿਸ਼ਤੇ ਨਹੀਂ ਮਿਲਦੇ, ਤਾਂ ਸਭ ਤੋਂ ਪਹਿਲਾਂ ਤੁਸੀਂ ਇੱਕ ਸ਼ੁਭ ਦਿਨ ਚੁਣ ਲੈਣਾ ਹੈ। ਜਿਵੇਂ ਸਾਧ ਸੰਗਤ ਜੀ ਵੀਰਵਾਰ, ਸ਼ੁੱਕਰਵਾਰ, ਕੋਈ ਵੀ ਦਿਨ ਹੋ ਗਿਆ, ਚਾਹੇ ਉਹ ਸ਼ਨੀਵਾਰ ਤੁਹਾਨੂੰ ਚੰਗਾ ਲੱਗੇ ਤਾਂ ਉਹ ਤੁਸੀਂ ਚੁਣ ਲੈਣਾ ਹੈ। ਫਿਰ ਸੰਗਤ ਜੀ, ਸਵੇਰੇ ਉੱਠਣ ਸਾਰ ਤੁਸੀਂ ਪਰਮਾਤਮਾ ਦੇ ਅੱਗੇ, ਸੱਚੇ ਪਾਤਸ਼ਾਹ ਜੀ ਦੇ ਅੱਗੇ ਇਹ ਅਰਦਾਸ ਲਗਾਉਣੀ ਹੈ ਕਿ ਤੁਹਾਡੀ ਰਜ਼ਾ ਅਨੁਸਾਰ ਅਸੀਂ ਜੋ ਵੀ ਕੰਮ ਕਰਦੇ ਹਾਂ ਉਸ ਵਿੱਚ ਸਾਨੂੰ ਸਫਲਤਾ ਮਿਲੇ। ਤੁਸੀਂ ਇਸ਼ਨਾਨ ਕਰ ਲੈਣਾ ਹੈ, ਸਾਫ਼ ਸੁਥਰੇ ਕੱਪੜੇ ਪਹਿਨ ਲੈਣੇ ਹਨ। ਸੰਗਤ ਜੀ, ਤੁਸੀਂ ਆਪਣੇ ਹੱਥ ਵਿੱਚ ਪੀਲੀ ਸਰ੍ਹੋਂ ਦੀ ਇੱਕ ਮੁੱਠੀ ਭਰ ਲੈਣੀ ਹੈ। ਫਿਰ ਇਸ ਪੀਲੀ ਸਰ੍ਹੋਂ ਦੀ ਜੋ ਮੁੱਠੀ ਹੈ, ਇਸ ਨੂੰ ਤੁਸੀਂ ਚਿੱਟੇ ਕੱਪੜੇ ਵਿੱਚ ਬੰਨ੍ਹ ਲੈਣਾ ਹੈ। ਫਿਰ ਜੋ ਪੋਟਲੀ ਹੈ, ਇਸ ਨੂੰ ਤੁਸੀਂ ਆਪਣੇ ਘਰ ਦੇ ਮੈਂਬਰ ਉੱਪਰ 7 ਵਾਰ ਘੁਮਾ ਦੇਣਾ ਹੈ, ਜਿਸ ਦਾ ਸੰਗਤ ਜੀ ਵਿਆਹ ਨਹੀਂ ਹੋ ਰਿਹਾ ਜਾਂ ਜਿਸ ਵਿਅਕਤੀ ਦੇ ਵਿਆਹ ਦੇ ਵਿੱਚ ਰੁਕਾਵਟ ਪੈਂਦੀ ਹੈ। 7 ਵਾਰ ਇਸ ਨੂੰ ਘੁਮਾਉਣ ਤੋਂ ਬਾਅਦ ਤੁਸੀਂ ਇਸ ਨੂੰ ਵਗਦੇ ਪਾਣੀ ਵਿੱਚ ਵਹਾ ਦੇਣਾ ਹੈ। ਤੁਸੀਂ ਇਸ ਸਰ੍ਹੋਂ ਨੂੰ ਕਿਸੇ ਵੀ ਪਿੱਪਲ ਦੇ ਦਰਖਤ ਦੀ ਜੜ੍ਹ ਦੇ ਵਿੱਚ ਦੱਬ ਸਕਦੇ ਹੋ। ਇਸ ਦੌਰਾਨ ਤੁਸੀਂ ਮਨ ਵਿੱਚ ਪੂਰਾ ਵਿਸ਼ਵਾਸ ਰੱਖਣਾ ਹੈ, ਤੁਹਾਡੀਆਂ ਸਾਰੀਆਂ ਮੁਸ਼ਕਲਾਂ ਪਰਮਾਤਮਾ ਦੀ ਕਿਰਪਾ ਨਾਲ ਦੂਰ ਹੋ ਜਾਣਗੀਆਂ। ਸੰਗਤ ਜੀ, ਦੂਸਰਾ ਜੋ ਉਪਾਅ ਹੈ, ਇਸ ਵਿੱਚ ਤੁਸੀਂ ਪੀਲੀ ਸਰ੍ਹੋਂ ਦਾ ਇਸਤੇਮਾਲ ਕਰਨਾ ਹੈ। ਇਸ ਵਿੱਚ ਧੂਣਾ ਦੇਣ ਦੀ ਵਿਧੀ ਸ਼ਾਮਲ ਹੈ। ਸ਼ੁੱਕਰਵਾਰ ਦੀ ਸਵੇਰ ਨੂੰ ਨਹਾਉਣ ਤੋਂ ਬਾਅਦ ਸਾਫ਼ ਕੱਪੜੇ ਪਹਿਨ ਲੈਣੇ ਹਨ। ਇੱਕ ਮੁੱਠੀ ਪੀਲੀ ਸਰ੍ਹੋਂ ਤੁਸੀਂ ਸਾਫ਼ ਚਿੱਟੇ ਕੱਪੜੇ ਵਿੱਚ ਬੰਨ੍ਹ ਲੈਣੀ ਹੈ। ਉਸੇ ਤਰ੍ਹਾਂ ਤੁਸੀਂ ਆਪਣੇ ਘਰ ਦੇ ਵਿੱਚ ਉਸ ਮੈਂਬਰ ਦੇ ਸਿਰ ਦੇ ਉੱਪਰੋਂ 7 ਵਾਰ ਇਹ ਸਰ੍ਹੋਂ ਘੁਮਾ ਦੇਣੀ ਹੈ ਅਤੇ ਹਰ ਵਾਰ ਮਨ ਵਿੱਚ ਪ੍ਰਾਰਥਨਾ ਕਰਨੀ ਹੈ, ਅਰਦਾਸ ਲਗਾਉਣੀ ਹੈ ਕਿ ਵਿਆਹ ਦੀਆਂ ਸਾਰੀਆਂ ਰੁਕਾਵਟਾਂ ਦੂਰ ਹੋਣ। ਫਿਰ ਸੰਗਤ ਜੀ, ਸ਼ਾਮ ਨੂੰ ਸੂਰਜ ਡੁੱਬਣ ਤੋਂ ਬਾਅਦ ਤੁਸੀਂ ਆਪਣੇ ਘਰ ਦੇ ਬਰਤਨ ਦੇ ਵਿੱਚ ਇਹ ਜੋ ਮੁੱਠੀ ਸਰ੍ਹੋਂ ਦੀ ਹੈ, ਉਸ ਨੂੰ ਪਾ ਲੈਣਾ ਹੈ। ਇਸ ਵਿੱਚ 2 ਤੋਂ 3 ਕਪੂਰ ਦੀਆਂ ਗੋਲੀਆਂ ਪਾ ਲੈਣੀਆਂ ਹਨ। ਫਿਰ ਇਸ ਮਿਸ਼ਰਣ ਉੱਪਰ ਤੁਸੀਂ ਦੇਸੀ ਘਿਓ ਪਾ ਦੇਣਾ ਹੈ। ਫਿਰ ਇਸ ਨੂੰ ਅਗਨ ਭੇਟ ਕਰਕੇ ਜੋ ਵੀ ਇਸ ਦਾ ਧੂੰਆਂ ਹੈ ਉਸ ਨੂੰ ਆਪਣੇ ਘਰ ਦੇ ਸਾਰੇ ਕਮਰਿਆਂ ਵਿੱਚ ਜਾਣ ਦੇਣਾ ਹੈ, ਖਾਸ ਕਰਕੇ ਉਸ ਕਮਰੇ ਵਿੱਚ ਜਿੱਥੇ ਤੁਸੀਂ ਸੌਂਦੇ ਹੋ। ਇਸ ਨਾਲ ਕੀ ਹੋਵੇਗਾ ਕਿ ਜੋ ਵੀ ਤੁਹਾਡੇ ਘਰ ਦੀ ਨਕਾਰਾਤਮਕਤਾ ਹੈ, ਜੋ ਤੁਹਾਡੇ ਕੰਮ ਵਿੱਚ ਵਿਘਨ ਪਾਉਂਦੀ ਹੈ, ਉਹ ਪਰਮਾਤਮਾ ਦੀ ਕਿਰਪਾ ਨਾਲ ਦੂਰ ਹੋ ਜਾਵੇਗੀ। ਕਿਉਂਕਿ ਸੰਗਤ ਜੀ, ਪਰਮਾਤਮਾ ਵੱਲੋਂ ਕਈ ਚੀਜ਼ਾਂ ਵਿੱਚ ਅਜਿਹੀ ਸ਼ਕਤੀ ਹੁੰਦੀ ਹੈ ਕਿ ਉਹ ਮਾੜੀ ਸ਼ਕਤੀ ਦੇ ਅਸਰ ਨੂੰ ਖਤਮ ਕਰ ਸਕਦੇ ਹੈ। ਜਿਵੇਂ ਸੰਗਤ ਜੀ ਕਪੂਰ ਹੋ ਗਿਆ, ਪੀਲੀ ਸਰ੍ਹੋਂ ਹੋ ਗਈ, ਇਸ ਪ੍ਰਕਾਰ ਦੀਆਂ ਕਈ ਚੀਜ਼ਾਂ ਹੁੰਦੀਆਂ ਹਨ ਜੋ ਮਾੜੀ ਸ਼ਕਤੀ ਦੇ ਅਸਰ ਨੂੰ ਖਤਮ ਕਰ ਸਕਦੀਆਂ ਹਨ। ਤਾਂ ਫਿਰ ਇਸ ਲਈ ਸੰਗਤ ਜੀ, ਇਹ ਜੋ ਉਪਾਅ ਤੁਸੀਂ ਕਰਨੇ ਹਨ, ਇਹਨਾਂ ਨੂੰ ਤੁਸੀਂ ਪੂਰੀ ਸ਼ਰਧਾ ਅਤੇ ਸਕਾਰਾਤਮਕ ਸੋਚ ਨਾਲ ਕਰਨੇ ਹਨ। ਤੁਸੀਂ ਇਹਨਾਂ ਉਪਾਅ ਨੂੰ ਸਮਝ ਕੇ ਨਹੀਂ ਕਰਨਾ, ਸਗੋਂ ਇੱਕ ਕਰਮ ਸਮਝ ਕੇ ਕਰਨਾ ਹੈ। ਕਿਉਂਕਿ ਕਈ ਵਾਰ ਸਾਡੇ ਮਨ ਵਿੱਚ ਕੋਈ ਸ਼ੱਕ ਜਾਂ ਨਕਾਰਾਤਮਕ ਵਿਚਾਰ ਆ ਜਾਂਦਾ ਹੈ ਕਿ ਇਹ ਸਭ ਕਰਨ ਨਾਲ ਕੀ ਹੋਵੇਗਾ। ਪਰ ਸੰਗਤ ਜੀ, ਇਸ ਸੰਸਾਰ ਵਿੱਚ ਬੜੀਆਂ ਅਜਿਹੀਆਂ ਚੀਜ਼ਾਂ ਹਨ ਜੋ ਸਾਡੇ ਕੰਮ ਵਿੱਚ ਵਿਘਨ ਪਾਉਂਦੀਆਂ ਹਨ, ਜਿੱਥੇ ਜਾ ਕੇ ਸਾਨੂੰ ਇਹਨਾਂ ਉਪਾਅ ਦਾ, ਇਹਨਾਂ ਕਿਰਿਆਵਾਂ ਦਾ ਸਹਾਰਾ ਲੈਣਾ ਪੈਂਦਾ ਹੈ। ਸੋ ਸਾਧ ਸੰਗਤ ਜੀ, ਇਹ ਤੁਸੀਂ ਉਪਾਅ ਇੱਕ ਵਾਰ ਜ਼ਰੂਰ ਕਰਕੇ ਦੇਖਿਓ, ਇਸ ਨੂੰ ਅਜਮਾ ਕੇ ਜ਼ਰੂਰ ਦੇਖਿਓ, ਤੁਹਾਡੀ ਮਨ ਦੀ ਇੱਛਾ ਪੂਰੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।